ਇੱਥੇ ਬਹੁਤ ਘਮਸਾਨ ਯੁੱਧ ਹੋਇਆ, ਜਿਹਦੇ ਵਿੱਚ 35,000 Singh, Singhnia, ਬੱਚੇ, ਬਜ਼ੁਰਗ ਜਿਹੜੇ ਸ਼ਹੀਦ ਹੋਏ ਸੀਗੇ। ਤੇ ਪੁਲ ਤੋਂ ਖੜ੍ਹ ਕੇ ਦੂਰਬੀਨ ਨਾਲ ਹੀ ਦੇਖਦਾ ਸੀਗਾ, ਜਿਹੜੀ ਇਹ ਜਗ੍ਹਾ ਸੀਗੀ ਉਹ ਨਜ਼ਰ ਨਹੀਂ ਸੀ ਆਉਂਦੀ। ਫਿਰ ਉੱਥੋਂ ਪਤਾ ਲੱਗਿਆ ਵੀ ਜਿਹੜੀ ਇਹ ਸਿੰਘਾਂ ਦੀ ਢਾਬ ਬਣੀ, ਉਸ ਕਰਕੇ ਜਿਹੜੀ ਉਹ ਜਗ੍ਹਾ ਸੀਗੀ ਉਹ ਦੂਰਬੀਨ ਦੇ ਵਿੱਚ ਨਹੀਂ ਸੀ ਆਉਂਦੀ। ਸੰਗਤ ਜੀ, Waheguru ji ਕਾ ਖਾਲਸਾ, Waheguru ji ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਮਹਾਨ ਧਰਤੀ ਤੇ ਆਏ ਹਾਂ ਜਿੱਥੇ ਸ੍ਰੀ ਗੁਰੂ ਹਰਗੋਬਿੰਦ Singh ਜੀ ਮਹਾਰਾਜ, ਸ੍ਰੀ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਤੇ 35,000 Singh Singhnia, ਬੱਚੇ, ਭੁਝੰਗੀ, ਬਜ਼ੁਰਗ ਸ਼ਹੀਦ ਹੋਏ ਨੇ। ਉਸ ਮਹਾਨ ਪਵਿੱਤਰ ਧਰਤੀ ਜਿੱਥੋਂ ਦੇ ਮਹਾਨ ਤਪਸਵੀ ਬਾਬਾ ਭਾਈ ਭਗਤੂ ਜੀ ਚਰਨ ਛੋਹ ਪ੍ਰਾਪਤ ਨਗਰ ਪਿੰਡ ਗਹਿਲ ਵਿਖੇ ਆਏ ਆ, ਜਿੱਥੋਂ ਦੇ ਸਥਾਨ ਤੇ ਆਪਾਂ ਆਏ ਆ ਜਿੱਥੇ 35,000 Singh Singhnia ਸ਼ਹੀਦੀ ਬੱਚੇ ਦਾ ਜਿਹੜਾ ਵੱਡਾ ਘੱਲੂਘਾਰਾ ਸੀ ਉਹ ਇੱਥੇ ਜਗ੍ਹਾ ਤੇ ਆ ਕੇ ਸਮਾਪਤ ਹੋਇਆ ਸੀ। ਆਜੋ ਹੁਣ ਤੁਹਾਨੂੰ ਉਸ ਸਥਾਨ ਦੇ ਦਰਸ਼ਨ ਮੇਲੇ ਕਰਵਾਉਂਦੇ ਆ। ਇਸ ਸਥਾਨ ਤੇ ਵੱਡਾ ਘੱਲੂਘਾਰਾ ਸਿੱਖ ਕੌਮ ਦਾ ਜਿਹੜਾ ਹੋਇਆ ਸੀਗਾ, ਉਹ ਜੋ ਪਿੰਡ ਨਗਰ ਗਹਿਲ ਦੀ ਸੰਗਤ ਨੇ ਇਹ ਜਗ੍ਹਾ ਬਣਾਈ ਆ। ਅੱਜ ਤੁਹਾਨੂੰ ਦਰਸ਼ਨ ਮੇਲਾ ਕਰਵਾਉਂਦੇ ਆ ਵੀ ਇਹ ਜਗ੍ਹਾ ਉਸ ਸ਼ਹੀਦਾਂ ਦੀ ਯਾਦ ਵਿੱਚ ਇੱਥੇ ਬਣਾਈ ਗਈ ਆ। ਬਹੁਤ ਸ਼ਕਤੀਸ਼ਾਲੀ ਜਗ੍ਹਾ ਹੈ ਜਿੱਥੇ 35,000 Singh Singhnia, ਬੱਚੇ, ਬਜ਼ੁਰਗ ਸ਼ਹੀਦ ਹੋਏ ਸੀਗੇ। ਉਸ ਜਗ੍ਹਾ ਦੇ ਤੁਹਾਨੂੰ ਦਰਸ਼ਨ ਮੇਲੇ ਕਰਾ ਰਹੇ। ਸੰਗਤ ਜੀ, ਜੋ ਵੱਡਾ ਘੱਲੂਘਾਰਾ ਹੋਇਆ ਸੀ ਉਹ 5 ਫਰਵਰੀ 1762 ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਛੇਵੇਂ ਹਮਲੇ ਦੌਰਾਨ ਵਾਪਰਿਆ ਸੀਗਾ। ਉਸ ਵੇਲੇ ਅਹਿਮਦ ਸ਼ਾਹ ਅਬਦਾਲੀ ਜੋ ਹਿੰਦੂਆਂ ਦੀਆਂ ਔਰਤਾਂ ਸੀ, ਬੱਚੇ ਸੀ, ਉਹਨਾਂ ਨੂੰ ਲੁੱਟਦਾ ਸੀਗਾ, ਉਹਨਾਂ ਦੇ ਖਜ਼ਾਨੇ ਲੁੱਟਦਾ ਸੀਗਾ ਤੇ ਉਹਨਾਂ ਨੂੰ ਗੱਦਿਆਂ ਤੇ ਲੱਦ ਕੇ ਲੈ ਕੇ ਜਾਂਦਾ ਸੀ। ਬਟ ਜਦੋਂ ਇਹ ਪੰਜਾਬ ਵੜਿਆ ਤਾਂ ਇਹਦਾ ਟਾਕਰਾ ਸਿੰਘਾਂ ਨਾਲ ਹੋਇਆ, ਜਿੱਥੇ ਸਿੰਘਾਂ ਨੇ ਇਹਦੇ ਹੱਥੋਂ 25-26 ਹਜ਼ਾਰ ਮਰਾਠੜ ਔਰਤਾਂ ਸੀਗੀਆਂ, ਬੱਚੇ ਸੀਗੇ, ਜਿਹਨਾਂ ਨੂੰ ਬੰਦੀ ਬਣਾ ਕੇ ਲੈ ਕੇ ਚੱਲੇ ਕਾਬਲ ਵੱਲ ਨੂੰ, ਤੇ ਉੱਥੋਂ ਇਹਨਾਂ ਨੂੰ ਛੁਡਵਾਇਆ ਸੀਗਾ। ਤੇ ਜਿਹੜੇ ਮਰਾਠੇ ਸੀਗੇ, ਔਰਤਾਂ ਸੀਗੀਆਂ, ਬੱਚੇ ਸੀਗੇ, ਉਹਨਾਂ ਨੂੰ ਆਪਣਾ ਆਪਣੇ ਘਰੇ ਪਹੁੰਚਾਤਾ ਸੀਗਾ। ਤੇ ਇਸ ਗੱਲ ਨੂੰ ਅਬਦਾਲੀ ਸੀ ਜੋ ਬਰਦਾਸ਼ਤ ਨਾ ਕਰ ਸਕਿਆ, ਤਾਂ ਉਸਨੇ ਇਹ ਯਕੀਨੀ ਬਣਾਇਆ ਕਿ ਕਿਉਂ ਨਾ ਸਿੰਘਾਂ ਦਾ ਜਿਹੜਾ ਖਰਾ ਖੋਜ ਆ ਮਿਟਾ ਦਿੱਤਾ ਜਾਵੇ, ਸਿੰਘਾਂ ਨੂੰ ਖਤਮ ਕਰ ਦਿੱਤਾ ਜਾਵੇ। ਅਹਿਮਦ ਸ਼ਾਹ ਅਬਦਾਲੀ ਨੇ ਸਿੰਘਾਂ ਦੇ ਉੱਪਰ ਹਮਲਾ ਬੋਲ ਦਿੱਤਾ ਸੀਗਾ। ਤੇ ਜਦੋਂ Singh ਕੁੱਪਰਹੀੜੇ ਦੀ ਧਰਤੀ ਤੇ ਆਏ ਸੀਗੇ ਤੇ ਸਿੰਘਾਂ ਨੇ ਕੁੱਪਰਹੀੜੇ ਦੀ ਧਰਤੀ ਉੱਪਰ ਢਾਬ ਦੇ ਉੱਪਰ ਪਾਣੀ ਪੀਤਾ, ਉੱਥੇ ਸੰਗਤਾਂ ਨਾਲ ਬੈਠੇ ਸੀਗੇ। ਤੇ ਪਿੱਛੋਂ ਦੀ ਅਹਿਮਦ ਸ਼ਾਹ ਅਬਦਾਲੀ ਨੇ ਜੈਨ ਖਾਨ ਨਾਲ ਰਲ ਕੇ ਤੇ ਨਵਾਬ ਮਲੇਰਕੋਟਲਾ ਨਾਲ ਰਲ ਕੇ ਕੁੱਪਰਹੀੜੇ ਦੀ ਧਰਤੀ ਦੇ ਉੱਪਰ ਧਾਵਾ ਬੋਲ ਦਿੱਤਾ ਸੀਗਾ, ਜਿੱਥੇ ਕਿ ਘਮਾਸਾਨ ਯੁੱਧ ਹੋਇਆ ਸੀਗਾ। ਇਹ ਯੁੱਧ ਇੰਨਾ ਭਿਆਨਕ ਸੀ ਜਿਸ ਵਿੱਚ 50,000 ਦੇ ਲਾਗੇ ਸਿੰਘਾਂ ਦੀ ਗਿਣਤੀ ਸੀਗੀ, ਭੁਝੰਗੀ ਸੀ, ਬੱਚੇ ਸੀ, ਬਜ਼ੁਰਗ ਸੀਗੇ, ਮਾਤਾਵਾਂ ਸੀਗੀਆਂ ਨਾਲ ਉਹਨਾਂ ਦੇ, ਤੇ 2-2.5 ਲੱਖ ਦੀ ਜਿਹੜੀ ਗਿਣਤੀ ਸੀ ਅਬਦਾਲੀ ਦੀਆਂ ਫੌਜਾਂ ਦੀ ਸੀਗੀ। ਕੁੱਪਰਹੀੜੇ ਦੇ ਵਿੱਚ ਯੁੱਧ ਹੋ ਰਿਹਾ ਸੀਗਾ ਤਾਂ ਉੱਥੇ ਸਿੰਘਾਂ ਨਾਲ ਟਾਕਰਾ ਹੋਇਆ, ਤਾਂ ਸਿੰਘਾਂ ਨਾਲ ਟਾਕਰਾ ਕਰਦੇ ਹੋਏ ਨਾਲ ਨਾਲ ਉੱਥੋਂ ਚਾਲੇ ਪਾਤੇ ਸੀਗੇ। ਜਿਹੜੇ Singh ਸੀਗੇ, Singhnia ਸੀ, ਬੱਚੇ ਸੀ, ਬਜ਼ੁਰਗ ਸੀਗੇ ਨਾਲ, ਉਹ ਕੁੱਪਰਹੀੜੇ ਤੋਂ ਚੱਲ ਕੇ ਕੁਤਬਾ ਬਾਹਮਣੀਆਂ ਹੁੰਦੇ ਹੋਏ ਇਸ ਨਗਰ ਪਿੰਡ ਗਹਿਲ ਵਿਖੇ ਇੱਥੇ ਇੱਕ ਬਹੁਤ ਸੰਘਣੀ ਝਿੜੀ ਬਣੀ ਵੀ ਸੀਗੀ, ਜਿੱਥੇ ਇੱਕ ਢਾਬ ਸੀ, ਜਿੱਥੇ ਪਾਣੀ ਪੀਣ ਯੋਗ ਪਾਣੀ ਸੀਗਾ। ਉੱਥੇ ਆ ਕੇ ਜਿਹੜੇ ਸਿੰਘਾਂ ਨੇ ਰਿਹਾਇਸ਼ ਕਰ ਲਈ ਸੀਗੀ। ਤੇ ਜਿਹੜੀ ਅਬਦਾਲੀ ਦੀ ਫੌਜ ਸੀ ਉਹ ਮਗਰੇ ਹੀ ਇਸ ਪਿੱਛਾ ਕਰਦੀ ਸਿੰਘਾਂ ਦਾ ਆ ਰਹੀ ਸੀਗੀ। ਤੇ ਜਦੋਂ ਸਿੰਘਾਂ ਨੇ ਇੱਥੇ ਆ ਕੇ ਪਾਣੀ ਵਗੈਰਾ ਪੀਤਾ, ਇੱਥੇ ਠਹਿਰੇ, ਤਾਂ ਇੱਥੇ ਕੀ ਸੀ ਸੰਗਤ ਜੀ, ਕੁੱਪ ਬਣੇ ਹੋਏ ਸੀਗੇ, ਗਹੀਰੇ ਬਣੇ ਹੋਏ ਸੀਗੇ। ਤੇ ਸਿੰਘਾਂ ਨੇ ਕੀ ਕੀਤਾ, ਅਬਦਾਲੀ ਦੀਆਂ ਫੌਜਾਂ ਤੋਂ ਬਚਾਉਣ ਵਾਸਤੇ ਜਿਹੜੇ ਆਪਣੇ ਬੱਚੇ ਸੀ, ਬਜ਼ੁਰਗ ਸੀਗੇ, ਮਾਤਾਵਾਂ ਸੀਗੀਆਂ, ਉਹਨਾਂ ਨੂੰ ਉਸ ਜਗ੍ਹਾ ਦੇ ਵਿੱਚ ਛੁਪਾ ਦਿੱਤਾ ਸੀਗਾ ਤਾਂ ਕਹਿੰਦੇ ਨਜ਼ਰ ਨਾ ਪਵੇ। ਜਦੋਂ ਮੁਗਲਾਂ ਵੱਲੋਂ ਹਮਲਾ ਹੋਇਆ ਸੀਗਾ ਤਾਂ ਜੱਸਾ Singh ਆਹਲੂਵਾਲੀਆ ਤੇ ਚੜ੍ਹਤ Singh ਸੁਕਰਚੱਕੀਆ ਨੇ ਡਟ ਕੇ ਮੁਕਾਬਲਾ ਕੀਤਾ ਸੀਗਾ। ਪਰ ਜਦੋਂ ਕਿਸੇ ਖਬਰੀ ਨੇ ਦੱਸਿਆ ਵੀ Singh ਸਿੰਘਣੀਆਂ ਜਿਹੜੇ ਬੱਚੇ ਨੇ ਉਹ ਇੱਥੇ ਗਹੀਰਿਆਂ ਦੇ ਵਿੱਚ ਲੁਕਾ ਦਿੱਤੇ ਗਏ ਨੇ, ਤਾਂ ਮੁਗਲਾਂ ਦੀ ਜਿਹੜੀ ਫੌਜ ਸੀ ਉਹਨਾਂ ਨੇ ਸਾਰੇ ਗਹੀਰਿਆਂ ਨੂੰ, ਪੂਲਿਆਂ ਨੂੰ ਅੱਗ ਲਾ ਦਿੱਤੀ ਸੀਗੀ ਤੇ ਉਹਦੇ ਵਿੱਚ ਹੀ ਜਿਉਂਦਾ ਬੱਚਿਆਂ ਨੂੰ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਸਾੜ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਇੱਥੇ ਬਹੁਤ ਘਮਸਾਨ ਯੁੱਧ ਹੋਇਆ, ਜਿਹਦੇ ਵਿੱਚ 35,000 Singh, Singhnia, ਬੱਚੇ, ਬਜ਼ੁਰਗ ਜਿਹੜੇ ਸ਼ਹੀਦ ਹੋਏ ਸੀਗੇ, ਜਿੱਥੇ ਜੱਸਾ Singh ਆਹਲੂਵਾਲੀਆ ਨੂੰ 22 ਫੱਟ ਲੱਗੇ ਸੀਗੇ ਤੇ ਚੜ੍ਹਤ Singh ਸੁਕਰਚੱਕੀਏ ਨੂੰ 18 ਫੱਟ ਲੱਗੇ ਸੀਗੇ। ਤੇ ਇੱਥੇ ਘਮਸਾਨ ਦਾ ਯੁੱਧ ਹੋਇਆ ਸੀ। ਇੱਥੇ ਮੂੰਹ ਤੋੜਵਾਂ ਜਵਾਬ ਸਿੰਘਾਂ ਨੇ ਅਬਦਾਲੀ ਦੀਆਂ ਫੌਜਾਂ ਨੂੰ ਦਿੱਤਾ ਸੀਗਾ। ਲੜਾਈ ਉਪਰੰਤ ਸੰਗਤ ਜੀ, ਅਹਿਮਦ ਸ਼ਾਹ ਅਬਦਾਲੀ ਨੇ ਜਿਹੜੇ 50 ਗੱਡੇ ਸਿੰਘਾਂ ਦੇ ਸਿਰਾਂ ਦੇ ਲੱਦ ਲਏ ਸੀਗੇ ਤੇ ਖੂਨ ਦੀਆਂ ਜਿਹੜੀਆਂ ਗਾਗਰਾਂ ਸੀ ਉਹ ਭਰ ਲਈਆਂ ਸੀਗੀਆਂ, ਜਿਹੜੀਆਂ ਲਾਹੌਰ ਲੈ ਕੇ ਚੱਲਿਆ ਸੀਗਾ। ਇਹ ਦਰਸਾਉਣਾ ਚਾਹੁੰਦਾ ਸੀ ਕਿ ਜਿਹੜੇ ਪੰਜਾਬ ਦੇ ਵਿੱਚੋਂ ਸਿੱਖ ਆ ਉਹ ਖਤਮ ਹੋ ਚੁੱਕੇ ਆ, ਪਰ ਇਹ ਭੁਲੇਖੇ ਵਿੱਚ ਸੀਗਾ ਵੀ ਸਿੱਖ ਕੌਮ ਕਦੇ ਖਤਮ ਹੋਣ ਵਾਲੀ ਕੌਮ ਨਹੀਂ ਹੈਗੀ, ਇਹ ਕਦੇ ਖਤਮ ਨਹੀਂ ਹੋ ਸਕਦੀ। ਸੰਗਤ ਜੀ, ਵੱਡਾ ਘੱਲੂਘਾਰਾ 5 ਫਰਵਰੀ 1762 ਈਸਵੀ ਨੂੰ ਕੁੱਪਰਹੇੜੇ ਧਰਤੀ ਤੋਂ ਜਿਹੜਾ ਸ਼ੁਰੂ ਹੋਇਆ ਸੀਗਾ, ਜਿਹੜਾ ਕੁਤਬਾ ਬਾਹਮਣੀਆਂ ਹੁੰਦਾ ਹੋਇਆ ਪਿੰਡ Gehla ਦੀ ਨਗਰ ਇਸ ਸਥਾਨ ਤੇ ਇਸ ਜਗ੍ਹਾ ਦੇ ਉੱਪਰ ਆ ਕੇ ਜਿਹੜਾ ਘਮਸਾਨ ਦਾ ਯੁੱਧ ਹੋਇਆ ਸੀਗਾ। ਇਸ ਜਗ੍ਹਾ ਦੇ ਉੱਪਰ ਸੰਗਤ ਜੀ 35,000 Singh Singhnia, ਬੱਚੇ, ਬਜ਼ੁਰਗ ਜਿਹੜੇ ਮੁਗਲਾਂ ਵੱਲੋਂ ਸ਼ਹੀਦ ਕਰ ਦਿੱਤੇ ਗਏ ਸੀਗੇ। ਸੁਣਿਆ ਜਾਂਦਾ ਵੀ ਜਦੋਂ ਇੱਧਰ ਪਿੰਡਾਂ ਵੱਲ Singh ਆਏ ਸੀਗੇ ਤਾਂ ਕੁਝ ਲੋਕਾਂ ਨੇ ਕਿਸੇ ਆਪਦੇ ਦਰਵਾਜ਼ੇ ਭੇੜ ਲਏ ਸੀਗੇ ਮੁਗਲਾਂ ਦੇ ਡਰ ਤੋਂ, ਇੱਦਾਂ ਕਰਕੇ ਵੀ ਜੇ ਅਸੀਂ ਸਿੰਘਾਂ ਨੂੰ ਪਨਾਹ ਦੇ ਦਿੱਤੀ ਤਾਂ ਹੋ ਸਕਦਾ ਇਹ ਸਾਡੇ ਘਰ ਵੀ ਲੁੱਟ ਕੇ ਲੈ ਜਾਣ। ਸੰਗਤ ਜੀ, ਇਹ ਉਹ ਢਾਬ ਆ ਜਿਹੜੇ ਤੁਹਾਨੂੰ ਦਿਖਾ ਰਹੇ ਆ, ਜਿੱਥੇ ਆ ਕੇ ਸਿੰਘਾਂ ਨੇ ਪਾਣੀ ਪੀਤਾ ਸੀ। ਇਸ ਢਾਬ ਦੇ ਕਿਨਾਰੇ ਦੇ ਉੱਪਰ ਸਿੰਘਾਂ ਬੈਠੇ ਸੀਗੇ, ਬੱਚੇ ਜਿਹੜੇ ਭੁਝੰਗੀ ਸੀਗੇ, ਬੱਚੀਆਂ, ਬਜ਼ੁਰਗ, Singhnia ਜਿਹੜੀਆਂ ਸੀਗੀਆਂ। ਜਿਹੜੀ ਸੰਗਤ ਜੀ ਉੱਚੀ ਜਗ੍ਹਾ ਦੀਂਹਦੀ ਆ ਸਾਰੀ, ਇਸ ਜਗ੍ਹਾ ਦੇ ਉੱਪਰ ਜਿਹੜੇ ਸੀਗੇ ਗਹੀਰੇ ਬਣੇ ਹੋਏ ਸੀਗੇ, ਜਿਹੜੇ ਪੂਲੇ ਸੀ ਉਹ ਵੱਡੇ ਵੱਡੇ ਲੰਬੇ ਲੰਬੇ ਸੀਗੇ ਤੇ ਸਿੰਘਾਂ ਨੇ ਬਚਾਓ ਖਾਤਰ ਉਸ ਉੱਥੇ ਪਨਾਹ ਦਿੱਤੀ ਸੀਗੀ ਬੱਚਿਆਂ ਨੂੰ, Singhnia ਨੂੰ। ਤੇ ਜਦੋਂ ਉਧਰੋਂ ਅਬਦਾਲੀ ਦਾ ਹਮਲਾ ਹੋਇਆ ਸੀਗਾ ਤਾਂ ਉਦੋਂ ਸਿੱਖ ਕੌਮ ਦੀ ਅਗਵਾਈ ਜਥੇਦਾਰ ਸਰਦਾਰ ਜੱਸਾ Singh ਆਹਲੂਵਾਲੀਆ, ਚੜ੍ਹਤ Singh ਸੁਕਰਚੱਕੀਆ ਵੱਲੋਂ ਕਰੀ ਜਾ ਰਹੀ ਸੀਗੀ। ਤੇ ਜਦੋਂ ਇਸ ਜਗ੍ਹਾ ਦੇ ਉੱਪਰ ਧਾਵਾ ਬੋਲਿਆ ਅਬਦਾਲੀ ਨੇ ਜੈਨ ਖਾਨ ਨਾਲ ਰਲ ਕੇ, ਤਾਂ ਇੱਥੇ ਘਮਸਾਨ ਦਾ ਯੁੱਧ ਟਾਕਰਾ ਸਿੰਘਾਂ ਨੇ ਪੂਰਾ ਮੁਗਲਾਂ ਦਾ ਕਰਿਆ ਸੀਗਾ। ਮੁਗਲਾਂ ਦਾ ਜਦੋਂ ਇੱਥੇ ਟਾਕਰਾ ਸਿੰਘਾਂ ਨਾਲ ਹੋਇਆ ਸੀਗਾ, ਸੰਗਤ ਜੀ, ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ, ਗੁਰਦੁਆਰਾ ਸ਼ਹੀਦਗੜ੍ਹ ਸਾਹਿਬ ਦਾ ਆਪਾਂ Itihas ਦੱਸਿਆ ਸੀਗਾ। ਜੇ ਉਸ ਜਗ੍ਹਾ ਦੇ ਉੱਤੇ ਵੀ ਜਿਹੜੇ ਸਿੰਘਾਂ ਨੂੰ ਪਨਾਹ ਦਿੱਤੀ, Singhnia ਨੂੰ ਪਨਾਹ ਦਿੱਤੀ ਸੀਗੀ, ਉੱਥੇ ਵੀ ਜਿਹੜੇ ਪੂਲਿਆਂ ਤੇ ਗਹੀਰਿਆਂ ਦੇ ਵਿੱਚ ਸਿੰਘਾਂ ਨੂੰ ਜਿੰਦਾ ਸਾੜ ਦਿੱਤਾ ਸੀਗਾ ਸ਼ਹੀਦਗੜ੍ਹ ਸਾਹਿਬ ਦੇ ਵਿੱਚ। ਉੱਥੋਂ ਮਤਲਬ ਉੱਥੇ ਯੁੱਧ ਹੋ ਰਿਹਾ ਸੀਗਾ ਤਾਂ ਇੰਨੀ ਜਗ੍ਹਾ ਦੇ ਵਿੱਚ ਯੁੱਧ ਹੋ ਰਿਹਾ ਸੀਗਾ ਬਹੁਤ ਘਮਸਾਨ ਦਾ, ਕਿਉਂਕਿ 35,000 ਤੋਂ ਵੱਧ Singh ਸੀਗੇ, 50,000 ਦੇ ਲਾਗੇ ਤਾਗੇ ਜਿਹੜੇ ਬਜ਼ੁਰਗਾਂ ਵੱਲੋਂ ਗਿਣਤੀ ਦੱਸੀ ਜਾ ਰਹੀ ਹੈ Itihas ਦੇ ਵਿੱਚ, ਤੇ 2-2.5 ਲੱਖ ਜਿਹੜੀ ਮੁਗਲਾਂ ਦੀ ਜਿਹੜੀ ਗਿਣਤੀ ਸੀਗੀ। ਤੇ ਇੱਥੇ ਜਿਹੜੇ ਸਿੰਘਾਂ ਨੇ ਮੁਗਲਾਂ ਦੇ ਆਹੂ ਲਾਹਤੇ ਸੀਗੇ। ਸਮੇਂ ਬਾਅਦ ਇਹ ਜਗ੍ਹਾ ਜਿਹੜੀ ਹੋਂਦ ਵਿੱਚ ਆਈ ਸੀਗੀ।
ਤੇ ਪਿੰਡ ਦੀ ਸੰਗਤ ਨੇ ਰਲ ਕੇ, NRI ਵੀਰਾਂ ਦੇ ਸਹਿਯੋਗ ਦੇ ਨਾਲ ਸਾਰਾ ਇਹ ਨਗਰ ਨੇ ਰਲ ਮਿਲ ਕੇ ਜਿਹੜੀ ਇੱਥੋਂ ਦੀ ਸੇਵਾ ਸ਼ੁਰੂ ਕਰੀ ਸੀਗੀ। ਤੇ ਇਸ ਜਗ੍ਹਾ ਦੇ ਉੱਪਰ ਇਹ ਜਗ੍ਹਾ ਬਣਾਈ, ਸਥਾਨ ਬਣਾਇਆ, ਜਿੱਥੇ ਆਪਾਂ ਅੰਦਰ ਤੁਹਾਨੂੰ ਦਿਖਾਇਆ ਵੀ ਮੂਰਤੀਆਂ, ਚਿੱਤਰ, ਦ੍ਰਿਸ਼ ਸਾਰੇ ਦਿਖਾਏ ਹੋਏ ਨੇ, ਜਿਹਦੇ ਵਿੱਚ ਦੱਸਿਆ ਗਾ ਵੀ ਕਿੱਦਾਂ ਇੱਥੇ ਜੰਗ ਯੁੱਧ ਹੋਇਆ ਸੀਗਾ, ਕਿੱਦਾਂ ਅਬਦਾਲੀ ਦੀਆਂ ਫੌਜਾਂ ਨੇ ਧਾਹਾ ਬੋਲਿਆ ਸੀਗਾ ਇੱਥੇ ਆ ਕੇ। ਤੇ ਬਹੁਤ ਮੰਨਤ ਵਾਲੀ ਸੰਗਤ ਜਗ੍ਹਾ, ਬਹੁਤ ਦੂਰੋਂ ਦੂਰੋਂ ਸੰਗਤਾਂ ਇੱਥੇ ਮੱਥਾ ਟੇਕਣ ਨੂੰ ਆਉਂਦੀਆਂ ਨੇ, ਬਹੁਤ ਮੰਨਤਾਂ ਨੇ, ਸ਼ਹੀਦਾਂ ਸਿੰਘਾਂ ਦਾ ਪਹਿਰਾ ਹੈਗਾ। ਤੇ ਸੰਗਤ ਜੀ, ਇੱਥੇ ਇਹ ਵੀ ਸੁਣਿਆ ਜਾਂਦਾ ਹੈ ਵੀ ਕਿ ਜਦੋਂ ਰਾਤ ਦੇ 12-1 ਵਜੇ ਅੰਮ੍ਰਿਤ ਵੇਲੇ ਦਾ ਸਮਾਂ ਹੁੰਦਾ ਤਾਂ ਸਿੰਘਾਂ ਦੇ ਜਿਹੜੇ ਨਾਲ ਲੱਗਦੀ ਨਹਿਰ ਆ, ਨਹਿਰ ਦੇ ਵਿੱਚੋਂ ਨਹਾਉਣ ਦੀਆਂ ਆਵਾਜ਼ਾਂ ਵੀ ਉਸੇ ਤਰ੍ਹਾਂ ਸੁਣਾਈ ਦਿੰਦੀਆਂ ਨੇ, ਕਿਉਂਕਿ ਜਿਹੜੇ ਨਿਤਨੇਮੀ Singh ਨੇ, ਜਿਹੜੇ ਇੱਥੇ ਨਿਤਨੇਮ ਕਰਦੇ ਨੇ ਆ ਕੇ, ਜਾਂ ਉੱਥੇ ਪਾਣੀ ਦਾ ਪ੍ਰਵਾਹ ਜਿੰਨਾ 24 ਘੰਟੇ ਚੱਲਦਾ ਵਾ, ਉਹ ਸਿੰਘਾਂ ਦੇ ਦੱਸਣ ਦੀਆਂ ਗੱਲਾਂ ਨੇ, ਆਪਣੇ ਬਜ਼ੁਰਗਾਂ ਦੇ ਦੱਸਣ ਦੀਆਂ ਗੱਲਾਂ ਨੇ ਵੀ ਜਦੋਂ ਵੀ ਕੋਈ ਧਿਆਨ ਲਾ ਕੇ ਇੱਥੇ ਅੰਮ੍ਰਿਤ ਵੇਲੇ ਆਉਂਦਾ, ਇੱਥੇ ਧਿਆਨ ਲਾ ਕੇ ਬਹਿੰਦਾ, ਤਾਂ ਉਹ ਆਵਾਜ਼ਾਂ ਜਿਹੜੀਆਂ ਪਾਣੀ ਦੀਆਂ ਉਵੇਂ ਸੁਣਦੀਆਂ। ਇਸ ਤੋਂ ਆਪਾਂ ਸਿੱਧ ਹੋ ਸਕਦਾ ਵੀ ਜਿਹੜੇ 35,000 Singh Singhnia ਸ਼ਹੀਦ ਹੋਏ ਸੀ, ਉਹ ਇੱਥੇ ਇਸ ਜਗ੍ਹਾ ਦੇ ਉੱਪਰ ਹਜੇ ਵੀ ਉਵੇਂ ਹੀ ਆਪਾਂ ਦੇ ਨਾਲ ਅੰਗ ਸੰਗ ਨੇ। ਸੰਗਤ ਜੀ, ਇੱਕ Itihas ਨਾਲ ਇੱਕ ਵਾਰਤਾਲਾਪ ਜਿਹੜਾ ਹੋਰ ਜੁੜਦਾ ਵਾ। ਜਦੋਂ ਆਹ ਨਹਿਰ ਕੱਢ ਰਹੇ ਸੀਗੇ ਗੋਰੇ, ਅੰਗਰੇਜ਼ ਸਰਕਾਰਾਂ ਜਦੋਂ ਇਹ ਕੱਢ ਰਹੇ ਸੀਗੇ ਨਹਿਰ, ਉਦੋਂ ਵਾਰਤਾਲਾਪ ਕੀ ਹੋਇਆ ਸੀ ਵੀ ਜਦੋਂ ਅੰਗਰੇਜ਼ ਚੱਕ ਦੇ ਪੁਲ ਤੋਂ ਖੜ੍ਹ ਕੇ ਦੂਰਬੀਨ ਨਾਲ ਹੀ ਦੇਖਦਾ ਸੀਗਾ, ਜਿਹੜੀ ਇਹ ਜਗ੍ਹਾ ਸੀਗੀ ਉਹ ਨਜ਼ਰ ਨਹੀਂ ਸੀ ਆਉਂਦੀ। ਜਦੋਂ ਸਾਈਡ ਨੂੰ ਦੇਖਦਾ ਸੀ, ਉਹ ਜਗ੍ਹਾ ਉਹਦੀ ਨਜ਼ਰ ਆਉਂਦੀ ਸੀਗੀ। ਤੇ ਉਹਨੇ ਇੱਕ ਦੋ ਵਾਰ ਜਦੋਂ ਦੇਖਿਆ ਤਾਂ ਉਹਦੇ ਕਮਾਂਡਰ ਨਾਲ ਉਹਨੇ ਆਪਦੇ ਨਾਲ ਗੱਲ ਕਰੀ ਤਾਂ ਉਹਨੇ ਦੱਸਿਆ ਵੀ ਇਦਾਂ ਕਰਕੇ ਜਿਹੜਾ ਇੱਥੇ ਸਿਸਟਮ ਆ ਹੋ ਰਿਹਾ ਵਾ। ਤਾਂ ਕਮਾਂਡਰ ਨੇ ਪਤਾ ਕੀਤਾ ਤਾਂ ਫਿਰ ਉੱਥੋਂ ਪਤਾ ਲੱਗਿਆ ਵੀ ਜਿਹੜੀ ਇਹ ਸਿੰਘਾਂ ਦੀ ਢਾਬ ਬਣੀ ਵੀ ਆ ਤੇ ਬਾਬਾ ਭਾਈ ਭਗਤ ਦਾ ਜਿਹੜਾ ਸਥਾਨ ਬਣਿਆ ਵਾ, ਉਸ ਕਰਕੇ ਜਿਹੜੀ ਉਹ ਜਗ੍ਹਾ ਸੀਗੀ ਉਹ ਦੂਰਬੀਨ ਦੇ ਵਿੱਚ ਨਹੀਂ ਸੀ ਆਉਂਦੀ। ਜਿਹੜੀ ਇਹ ਨਹਿਰ ਸੀਗੀ ਸੰਗਤ ਜੀ, ਇਹ ਪਿੰਡ ਦੇ ਵਿੱਚ ਦੀ ਲੰਘਦੀ ਸੀਗੀ, ਪਰ ਜਦੋਂ ਉਹ ਗੋਰਾ ਦੂਰਬੀਨ ਰਾਹੀਂ ਦੇਖਦਾ ਸੀਗਾ ਤਾਂ ਉਹਨੂੰ ਸਿੱਧਾ ਨਹੀਂ ਸੀ ਦਿੰਦਾ, ਜਦੋਂ ਸਾਈਡ ਤੋਂ ਦਿੰਦਾ ਸੀਗਾ ਤਾਂ ਉਹਨੂੰ ਸਾਫ਼ ਦਿੰਦਾ ਸੀਗਾ। ਤੇ ਇਸੇ ਕਰਕੇ ਜਿਹੜੀ ਉਹ ਨਹਿਰ ਦਾ ਜਿਹੜਾ ਵਿੰਗ ਆ, ਤੁਸੀਂ ਸਾਫ਼ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਉਹ ਨਹਿਰ ਦੇ ਵਿੱਚ ਜਿਹੜਾ ਵਿੰਗ ਪਿਆ ਵਾ, ਉਧਰੋਂ ਵੀਡੀਓ ਸਿੱਧਾ ਜਿਹੜਾ ਨਹਿਰ ਬਣੀ ਵੀ ਆ, ਉਸ ਤੋਂ ਬਾਅਦ ਜਿਹੜਾ ਨਹਿਰ ਦੇ ਵਿੱਚ ਵਿੰਗ ਪੈ ਕੇ ਪਿੰਡ ਦੇ ਬਾਹਰੋਂ ਬਾਹਰ ਜਿਹੜੀ ਨਹਿਰ ਲੰਘ ਗਈ ਸੀ। ਜਿਹੜਾ ਇਹ Itihas ਦਾ ਸਭ ਤੋਂ ਵੱਡਾ ਇਹਦਾ ਵਾਰਤਾਲਾਪ ਇਸ ਸਥਾਨ ਦੇ ਨਾਲ ਜੁੜਿਆ ਵਾ, ਉਹ ਇਹ ਸੀਗਾ ਸੰਗਤ ਜੀ। ਸੰਗਤ ਜੀ, ਇਸ ਸਥਾਨ ਦੀ ਜਿਹੜੀ ਸੇਵਾ ਹੈਗੀ, ਉਹ ਪਿੰਡ ਨਗਰ ਗਹਿਲ ਵੱਲੋਂ ਘੱਲੂਘਾਰਾ ਲੰਗਰ ਕਮੇਟੀ ਜੋ ਬਣੀ ਵੀ ਇੱਥੋਂ ਦੀ, ਤੇ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਤੇ NRI ਵੀਰਾਂ ਦੇ ਸਹਿਯੋਗ ਨਾਲ ਇਹ ਜਿਹੜੀ ਇਮਾਰਤ ਦੀ ਉਸਾਰੀ ਦਾ ਜਿਹੜਾ ਕੰਮ ਆ, ਉਹ ਇੱਥੇ ਚੱਲ ਰਿਹਾ ਵਾ। ਤੇ ਇਹ ਉਸਾਰੀ ਦੇ ਅਧੀਨ ਜਿਹੜਾ ਹੁਣ ਕੰਮ ਚੱਲ ਰਿਹਾ ਵਾ, ਇਸ ਵਿੱਚ ਤੁਸੀਂ ਵੀ ਜੇ ਆਪਦਾ ਯੋਗਦਾਨ ਪਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਪਾਓ। ਮੈਂ ਹੇਠਾਂ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਇੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕਰਕੇ ਇਸ ਸੇਵਾ ਦੇ ਵਿੱਚ ਯੋਗਦਾਨ ਪਾ ਸਕਦੇ ਹੋ। ਤੇ ਵੱਧ ਤੋਂ ਵੱਧ ਦਰਸ਼ਨ ਮੇਲਾ ਕਰਨ ਸੰਗਤਾਂ ਇੱਥੇ ਆਉਣ, ਆ ਕੇ ਲਾਹਾ ਪ੍ਰਾਪਤ ਕਰਨ। ਜੋ ਵੀ ਇਹ ਜਗ੍ਹਾ ਸ਼ਹੀਦਾਂ ਸਿੰਘਾਂ ਦੀ ਪੁਰਾਤਨ ਜਗ੍ਹਾ ਹੈਗੀ, ਉਸੇ ਤਰ੍ਹਾਂ ਹੂਬਹੂ ਇਹ ਚੀਜ਼ ਉਹ ਉੱਥੇ ਹੀ ਉਸ ਜਗ੍ਹਾ ਦੇ ਉੱਤੇ ਬਣਾਈ ਵੀ ਆ। ਤੇ ਅੱਜ ਵੀ ਮਹਿਸੂਸ ਹੁੰਦਾ ਵੀ ਜਿਹੜੇ Singh ਸ਼ਹੀਦ ਇੱਥੇ ਹੋਏ ਸੀਗੇ, ਭੁਝੰਗੀ ਬੱਚੇ ਜੋ ਵੀ ਇੱਥੇ ਸ਼ਹੀਦ ਹੋਏ ਸੀ, ਉਹ ਅੱਜ ਵੀ ਇੱਥੇ ਵਿਚਰ ਰਹੇ ਨੇ। ਸੋ ਸੰਗਤ ਜੀ, ਇਹ ਸੀ ਇਤਿਹਾਸਕ ਨਗਰ ਪਿੰਡ ਗਹਿਲ, ਜਿੱਥੇ ਤੁਹਾਨੂੰ ਦਰਸ਼ਨ ਮੇਲੇ ਕਰਵਾਏ ਨੇ। ਅਗਲੇ ਵੀਡੀਓ ਦੇ ਵਿੱਚ ਇਸੇ ਤਰ੍ਹਾਂ ਆਪਾਂ ਕੋਈ ਧਾਰਮਿਕ ਸਥਾਨ ਦੇ ਉੱਪਰ ਵੀਡੀਓ ਬਣਾ ਕੇ ਤੁਹਾਨੂੰ ਦਰਸ਼ਨ ਮੇਲਾ ਕਰਵਾਵਾਂਗੇ। ਤਦ ਤੱਕ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।